ਸੋ ਇੱਕ ਤੇ ਇਹ ਆ ਵੀ ਇਸ ਵੇਲੇ ਜਿਹੜੀ ਪ- ਬਹੁਤੇ ਲੋਕ ਅ, ਤੁਸੀਂ ਰਜਿਸਟਰ ਕਰੋ ਵੋਟ ਦੇ ਲਈ, ਵੋਟ ਜ਼ਰੂਰ ਪਾਓ। ਉਹਦਾ ਤਰੀਕਾ ਹੈ, ਬਹੁਤੇ ਲੋਕ ਤਾਂ ਰਜਿਸਟਰ ਕਰ ਚੁੱਕੇ ਹੁੰਦੇ ਆ। ਜੇ ਤੁਸੀਂ ਇੱਕੀ ਦੇ ਵਿੱਚ ਵੋਟ ਪਾਈ ਆ ਤੇ ਮੂਵ ਤੁਸੀਂ ਨਹੀਂ ਹੋਏ, ਅ, ਮਤਲਬ ਆ ਕਿ ਤੁਸੀਂ ਆਲਰੇਡੀ ਰਜਿਸਟਰਡ ਹੋ, ਤੇ ਜੇ ਰਜਿਸਟਰਡ ਨਹੀਂ ਹੋਏ ਤਾਂ ਫਿਰ ਵੀ ਤੁਹਾਨੂੰ, ਜਾਂ ਤੁਸੀਂ ਨਵੇਂ ਮੂਵ ਹੋਏ ਆ, ਤੁਸੀਂ ਆਨਲਾਈਨ ਜਾ ਕੇ ਇਲੈਕਸ਼ਨ ਕੈਨੇਡਾ ਦੀ ਵੈਬਸਾਈਟ ਆ, ਉਹਦੇ ਤੇ ਜਾ ਕੇ ਆਪਣੇ ਆਪ ਨੂੰ ਰਜਿਸਟਰ ਕਰ ਲਓ, ਜਾਂ ਫੋਨ ਆ ਇੱਕ ਇੱਕ ਅੱਠ ਜ਼ੀਰੋ ਜ਼ੀਰੋ ਚਾਰ ਤਿੰਨ ਅੱਠ ਅਠਾਹਠ ਅਠਾਹਠ, ਇੱਕ ਅੱਠ ਸੌ ਚਾਰ ਤਿੰਨ ਅੱਠ ਅਠਾਹਠ ਅਠਾਹਠ ਨੰਬਰ ਆ। ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਰਜਿਸਟਰ ਕਰ ਸਕਦੇ ਹੋ, ਜਾਂ ਇਨ ਪਰਸਨ ਵੀ ਜਾ ਸਕਦੇ ਹੋ ਇਲੈਕਸ਼ਨਸ ਕੈਨੇਡਾ ਦੇ ਆਫਿਸ ਦੇ ਵਿੱਚ, ਉੱਥੇ ਜਾ ਕੇ ਪਤਾ ਕਰ ਸਕਦੇ ਹੋ, ਜਾਂ ਇੱਥੋਂ ਤੱਕ ਕਿ ਤੁਸੀਂ ਇਲੈਕਸ਼ਨ ਵਾਲੇ ਜਿੱਦਣ ਦਿਨ ਆ ਉੱਥੇ ਪੋਲਿੰਗ ਸਟੇਸ਼ਨ ਦੇ ਉੱਤੇ ਵੀ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਹੋ। ਤੁਹਾਨੂੰ ਵੋਟਰ ਕਾਰਡ ਮਿਲ ਜੂਗਾ। ਇੱਕ ਵਾਰੀ ਤੁਸੀਂ ਰਜਿਸਟਰ ਹੋ ਗਏ, ਇਲੈਕਸ਼ਨ ਕੈਨੇਡਾ ਫਿਰ ਤੁਹਾਨੂੰ ਮੇਲ ਕਰਦੀ ਆ ਵੋਟਰ ਇਨਫੋਰਮੇਸ਼ਨ ਕਾਰਡ, ਤੁਹਾਨੂੰ ਦੱਸਦੀ ਆ ਕਿ ਤੁਸੀਂ ਕਿੱਦਾਂ ਤੇ ਕਿੱਥੇ ਵੋਟ ਪਾਉਣੀ ਆ। ਪੋਲਿੰਗ ਸਟੇਸ਼ਨ ਦੇ ਉੱਤੇ ਜਦੋਂ ਤੁਸੀਂ ਜਾਂਦੇ ਆ, ਉੱਥੇ ਇਨ ਪਰਸਨ ਵੋਟ ਪਾ ਸਕਦੇ ਹੋ, ਜਾਂ ਤਾਂ ਤੁਸੀਂ ਅਠਾਈ ਅਪ੍ਰੈਲ ਨੂੰ ਜਦੋਂ ਵੋਟਾਂ ਆ ਉਦੋਂ ਵੋਟ ਪਾ ਲਓ, ਜਾਂ ਤੁਸੀਂ ਐਡਵਾਂਸ ਪੋਲ ਜਿਹੜੀ ਕਿ ਆਹ ਸ਼ੁਰੂ ਹੋ ਜਾਣੀ ਆ ਅਪ੍ਰੈਲ ਅਠਾਰਾਂ ਤੋਂ ਲੈ ਕੇ ਤੇ ਇੱਕੀ ਤੱਕ, ਉੱਥੇ ਜਾ ਕੇ ਵੀ ਵੋਟ ਪਾ ਸਕਦੇ ਆ। ਆਪਣੀ ਆਈਡੀ ਨਾਲ ਲੈ ਕੇ ਜਾਓ ਜਦੋਂ ਤੁਸੀਂ ਜਾਂਦੇ ਆ, ਤੇ ਜਿਹੜੀ ਆਈਡੀ ਜਿਹਦੇ ਉੱਤੇ ਤੁਹਾਡਾ ਨਾਂ ਹੋਵੇ, ਤੁਹਾਡਾ ਐਡਰੈਸ ਹੋਵੇ, ਡਰਾਈਵਰ ਲਾਇਸੈਂਸ ਜਿਹੜਾ ਉਹ ਠੀਕ ਹੈ, ਜਾਂ ਤੁਹਾਡੀ ਕੰਬਾਈਨ ਹੈਗੀ ਆ ਕੋਈ, ਤੁਹਾਡੀ ਸਟੂਡੈਂਟ ਕਾਰਡ ਆ ਜਾਂ ਯੂਟਿਲਿਟੀ ਬਿੱਲ ਆ, ਅ, ਜਿਹੜਾ ਬੈਲਟ ਆ ਉਹਨੂੰ ਉਹ ਕਹਿੰਦੇ ਕਿ ਬਹੁਤ ਕਲੀਅਰਲੀ ਮਾਰਕ ਕਰੋ, ਐਕਸ ਜਿਹੜਾ ਉਹਦੇ ਉੱਤੇ ਲਾਉਣਾ ਹੈ, ਚੈੱਕ ਮਾਰਕ, ਈਵਨ ਜਿਹੜੀ ਆ ਅ, ਮਤਲਬ ਉਸ ਕੈਂਡੀਡੇਟ ਦੇ ਅੱਗੇ ਉਹਨੂੰ ਕਲੀਅਰ ਤਰੀਕੇ ਨਾਲ ਕਰੋ। ਅ, ਤੁਸੀਂ ਜਿਹੜਾ ਅਮ, ਅ, ਉਹਨੂੰ ਅ, ਉਹਦੇ ਨਾਲ ਫਿਰ ਜਿਹੜਾ ਤੁਹਾਡੀ ਵੋਟ ਪੈਂਦੀ ਆ। ਤੁਸੀਂ ਮੇਲ ਰਾਹੀਂ ਵੀ ਵੋਟ ਕਰ ਸਕਦੇ ਹੋ, ਰਿਕੁਐਸਟ ਕਰ ਸਕਦੇ ਹੋ ਮੇਲ ਇਨ ਬੈਲਟ। ਪਹਿਲਾਂ ਅਰਲੀ ਰਿਕੁਐਸਟ ਕਰੋ ਤੇ ਤੁਹਾਨੂੰ ਜਿਹੜਾ VOTING kit ਆ ਤੁਹਾਡੇ ਕੋਲ ਮਿਲ ਜੂਗੀ, ਤੇ ਇਹ ਦੇਖਣਾ ਹੈ ਕਿ ਇਹ ਇਲੈਕਸ਼ਨ ਦਿਨ ਤੋਂ ਪਹਿਲਾਂ ਪਹਿਲਾਂ ਉੱਥੇ ਪਹੁੰਚ ਜਾਵੇ, ਨਹੀਂ ਤਾਂ ਫਿਰ ਇਹ ਗਿਣੀ ਨਹੀਂ ਜਾਣੀ। ਸੋ ਇਲੈਕਸ਼ਨ ਕੈਨੇਡਾ ਦੇ ਆਫਿਸ ਦੇ ਵਿੱਚ ਪਹਿਲਾਂ ਜਾ ਕੇ ਵੋਟ ਪਾ ਸਕਦੇ ਆ। ਕਿਸੇ ਵੀ ਲੋਕਲ ਆਫਿਸ ਦੇ ਵਿੱਚ ਅਪ੍ਰੈਲ ਬਾਈ ਤੱਕ ਸਪੈਸ਼ਲ ਬੈਲਟ ਹੁੰਦਾ, ਆਪਣਾ ਕੈਂਡੀਡੇਟ ਦਾ ਨਾਂ ਲਿਖੋ ਉੱਥੇ। ਕੈਂਪਸ VOTING ਵੀ ਹੈਗੀ ਆ, ਸਟੂਡੈਂਟਸ ਜਿਹੜੇ ਨੇ ਉਹ ਵੋਟ ਪਾ ਸਕਦੇ ਆ। ਕਈ ਕੈਂਪਸ ਆਫਿਸ ਅਪ੍ਰੈਲ ਤੇਰਾਂ ਤੋਂ ਸੋਲਾਂ ਤੱਕ, ਤੇ ਅ, ਕੋਈ ਵੀ ਉੱਥੇ ਜਾ ਕੇ ਪਾ ਸਕਦਾ ਵੋਟ, ਸਿਰਫ ਸਟੂਡੈਂਟ ਨਹੀਂ, ਕੋਈ ਵੀ ਵੋਟ ਪਾ ਸਕਦਾ ਆ। ਜਿਹੜੇ ਬੈਲਟ ਆ ਉਹਨਾਂ ਨੂੰ ਧਿਆਨ ਦੇ ਨਾਲ ਗਿਣਿਆ ਜਾਂਦਾ ਆ, ਤੇ ਅ, ਹੱਥ ਦੇ ਨਾਲ ਹੀ ਇੱਥੇ ਸਾਰੀ ਗਿਣਤੀ ਹੁੰਦੀ ਆ। ਉੱਥੇ ਜਿਹੜੇ ਗਵਾਹ ਆ ਉਹ ਵੀ ਮਤਲਬ ਹੁੰਦੇ ਆ, ਤੇ ਮੇਲ ਇਨ ਤੇ ਜਿਹੜੇ ਸਪੈਸ਼ਲ ਬੈਲਟਸ ਨੇ ਉਹ ਆਟਵਾ ਦੇ ਵਿੱਚ ਗਿਣੇ ਜਾਂਦੇ ਆ। ਫਾਈਨਲ ਰਿਜ਼ਲਟ ਜਿਹੜੇ ਆ ਉਹ ਡਬਲ ਚੈੱਕ ਕੀਤੇ ਜਾਂਦੇ ਆ ਇਹਨਾਂ ਸਾਰੇ ਐਰਰਸ ਦੇ ਲਈ, ਤੇ ਫਿਰ ਵੋਟ ਪੈਂਦੀ ਆ। ਹੁਣ ਇਸ ਵੇਲੇ ਹੈਗੀ ਆ ਕਿ ਸਥਿਤੀ ਕੀ ਆ।
ਮਤਲਬ ਇਸ ਵੇਲੇ ਕੈਨੇਡਾ ਦੇ ਵਿੱਚ ਕੀ ਸਥਿਤੀ ਆ ਤੇ ਕਿਹੜੀ ਪਾਰਟੀ ਕਿੱਥੇ ਕਾ। ਅਸੀਂ ਜਾਣਦੇ ਹਾਂ ਕਿ ਲਿਬਰਲ ਪਾਰਟੀ ਪਹਿਲਾਂ ਬਹੁਤ ਥੱਲੇ ਸੀ, ਹੁਣ ਇਹ ਉੱਪਰ ਨੂੰ ਜਾ ਰਹੀ ਹੈ ਤੇ ਇਹਦਾ ਗ੍ਰਾਫ ਲਗਾਤਾਰ ਉੱਪਰ ਨੂੰ ਜਾਣ ਵਾਲਾ ਜਾਰੀ ਹੈ। ਇਸ ਵੇਲੇ ਅੱਜ ਚਾਰ ਅਪ੍ਰੈਲ ਨੂੰ ਜਦੋਂ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਜਿਹੜੀ ਅੱਜ ਦੀ ਹਾਲਤ ਆ, ਹਜੇ ਤੁਸੀਂ ਦੇਖ ਲਓ ਚੌਵੀ ਦਿਨ ਪਏ ਆ ਵੋਟਾਂ ਦੇ ਵਿੱਚ, ਚੌਵੀਆਂ ਦਿਨਾਂ 'ਚ ਕੁਝ ਵੀ ਹੋ ਸਕਦਾ, ਪਰ ਕੁਝ ਵੀ ਹੋ ਸਕਦਾ ਸੀ ਇਸ ਕਰਕੇ ਕਹਿੰਦੇ ਆ ਵੀ ਜਿੱਦਾਂ ਜਿਹੜੀਆਂ ਇਹ ਸਰਵੇ ਉੱਤੇ ਥੱਲੇ ਜਾ ਰਹੇ ਨੇ, ਕਾਫੀ ਫਰਕ ਪੈ ਸਕਦਾ। ਇਸ ਵੇਲੇ ਲਿਬਰਲ ਪਾਰਟੀ ਮੈਜੋਰਟੀ ਲੈ ਕੇ ਜਾ ਰਹੀ ਆ। ਲਿਬਰਲ ਪਾਰਟੀ ਨੂੰ ਇੱਕ ਸੌ ਚੁਰਾਨਵੇਂ ਸੀਟਾਂ ਆ ਰਹੀਆਂ ਇਸ ਵੇਲੇ, ਜਦੋਂ ਸਾਰੇ ਸਰਵਿਆਂ ਦਾ ਹਿਸਾਬ ਕਿਤਾਬ ਲਾ ਕੇ ਦੇਖ ਲਓ ਤੁਸੀਂ। ਕੰਜ਼ਰਵੇਟਿਵ ਪਾਰਟੀ ਨੂੰ ਇੱਕ ਸੌ ਬਾਈ ਆ ਰਹੀਆਂ, ਬਲਾਕ ਕੁਏਬੇਕੁਆ ਨੂੰ ਸਤਾਰਾਂ ਆ ਰਹੀਆਂ, ਐਨ ਡੀ ਪੀ ਨੂੰ ਨੌ ਆ ਰਹੀਆਂ, ਗ੍ਰੀਨ ਨੂੰ ਇੱਕ ਸੀਟ ਜਿਹੜੀ ਆ ਉਹ ਆ ਰਹੀ ਆ। ਸੋ ਇਹ ਇੱਕ ਸੌ ਬਹੱਤਰ ਚਾਹੀਦੀਆਂ ਸਰਕਾਰ ਬਣਾਉਣ ਦੇ ਲਈ ਤੇ ਇੱਕ ਸੌ ਚੁਰਾਨਵੇਂ ਜਿਹੜੀਆਂ ਨੇ ਉਹ ਇਸ ਵੇਲੇ ਸਾਰੇ ਪੋਲ ਰਲਾ ਮਿਲਾ ਕੇ ਲਿਬਰਲ ਪਾਰਟੀ ਨੂੰ ਦੇ ਰਹੇ ਆ। ਜਦੋਂ ਅਸੀਂ ਲਿਬਰਲ ਪਾਰਟੀ ਦੇ ਉਮੀਦਵਾਰਾਂ ਨਾਲ ਗੱਲਬਾਤ ਕਰਦੇ ਹਾਂ, ਉਹ ਕਹਿੰਦੇ ਬਿਲਕੁਲ ਠੀਕ ਆ, ਇਹ ਹੋਣਾ ਹੀ ਸੀ, ਇੱਦਾਂ ਤੇ ਹੋ ਰਿਹਾ ਹੈ। ਜਦੋਂ ਅਸੀਂ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰਾਂ ਨਾਲ ਗੱਲਬਾਤ ਕਰਦੇ ਹਾਂ, ਉਹ ਕਹਿੰਦੇ ਨੰਬਰ ਤੇ ਯਕੀਨ ਨਾ ਕਰੋ, ਅਸਲ ਦੇ ਵਿੱਚ ਬਈ ਹਜੇ ਆਹ ਕੁਛ ਮਹੀਨੇ ਪਹਿਲਾਂ ਇਹ ਲਿਬਰਲ ਪਾਰਟੀ ਨੂੰ ਮਸੀਂ ਪੰਜਾਹ ਸੀਟਾਂ ਦਿੰਦੇ ਸੀ ਤੇ ਇਹਨਾਂ ਨੂੰ ਕੰਜ਼ਰਵੇਟਿਵ ਨੂੰ ਦੋ ਸੌ ਦਸ ਦਿੰਦੇ ਸੀ, ਤੇ ਹੁਣ ਉਹ ਉਹਨਾਂ ਨੂੰ ਇੱਕ ਸੌ ਚੁਰਾਨਵੇਂ ਦੇਣ ਲੱਗ ਪਏ ਆ ਤੇ ਕੰਜ਼ਰਵੇਟਿਵ ਨੂੰ ਇੱਕ ਸੌ ਬਾਈ ਦੇਣ ਲੱਗ ਪਏ ਆ। ਐਨ ਡੀ ਪੀ ਜਿਹੜੀ ਆ ਉਹ ਪਿੱਛੇ ਆ, ਕਾਫੀ ਨੁਕਸਾਨ ਦੇ ਵਿੱਚ ਜਾ ਰਹੀ ਹੈ ਇਸ ਵੇਲੇ ਜੇਕਰ ਇਹ ਸਰਵੇਜ਼ ਦੇਖੇ ਜਾਣ ਤੇ ਇਹਦੇ ਨਾਲ ਜਿਹੜਾ ਕਾਫੀ ਵੱਡਾ ਅਸਰ ਇਹ ਸਾਰੇ ਕੁਛ ਦੇ ਉੱਤੇ ਪੈਂਦਾ ਨਜ਼ਰ ਆ ਰਿਹਾ। ਬਾਕੀ ਦੇਖੋ ਅਠਾਈ ਅਪ੍ਰੈਲ ਨੂੰ ਨਤੀਜੇ ਰਾਤ ਨੂੰ ਆਉਂਦੇ ਆ, ਉਸ ਦਿਨ ਕੀ ਪਤਾ ਲੱਗਦਾ, ਪਰ ਵੋਟ ਤੁਸੀਂ ਜਿਹੜੀ ਆ ਉਹ ਜ਼ਰੂਰ ਪਾਓ।